ਬਰਸਾਤੀ ਮੌਸਮ, ਜਿਸ ਦੇ ਹਾਲਾਤਾਂ ਤੋਂ ਅਸੀਂ ਸਭ ਜਾਣੂ ਹੀ ਹਾਂ। ਪੰਜਾਬ ਭਰ ਦੇ ਕੁਝ ਇਲਾਕੇ ਬਰਸਾਤੀ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਹਨ, ਜਿਸ ਦੇ ਦੌਰਾਨ ਇਸ ਸਾਲ ਲੋੜ ਨਾਲੋਂ ਵੱਧ ਬਰਸਾਤ ਹੋਣ ਦੇ ਕਾਰਨ ਡਰ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਕੁਝ ਇਲਾਕੇ ਵੀ ਤਹਿਸ ਨਹਿਸ ਹੋ ਗਏ ਹਨ। ਪੰਜਾਬ ਸਰਕਾਰ ਅਤੇ ਸਮਾਜ ਸੇਵੀਆਂ ਵੱਲੋਂ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਹਨ। ਜੇਕਰ ਗੱਲ ਕਰੀਏ ਤਾਂ ਪੰਜਾਬ ਭਰ ਦੀਆਂ ਡਰੇਨਾਂ, ਕੱਸੀਆਂ ਅਤੇ ਸੇਮ ਨਾਲਿਆਂ ਰਾਹੀਂ ਐਮਰਜੈਂਸੀ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸਫਾਈ ਕਰਵਾਈ ਜਾ ਰਹੀ ਹੈ। ਦੂਜੇ ਪਾਸੇ ਫਰੀਦਕੋਟ ਪ੍ਰਸ਼ਾਸਨ ਦੀ ਅਣਗਹਿਲੀ ਨਜ਼ਰ ਆਈ, ਜਿੱਥੇ ਕਿ ਫਰੀਦਕੋਟ ਦੇ ਪਿੰਡ ਅਰਾਈਆਂ ਵਾਲਾ ਰੋਡ ਤੇ ਹੈੱਡ ਰੈਗੂਲਰ ਬੀਲੇ ਵਾਲਾ ਮਾਈਨਰ ਦੀ ਵਰਤੀ ਗਈ ਅਣਗਹਿਲੀ ਨਜ਼ਰ ਆਈ। ਉੱਥੇ ਹੀ ਪਿੰਡ ਦੇ ਲੋਕਾਂ ਵੱਲੋਂ ਇੱਕ ਵਿਅਕਤੀ ਵੱਲੋਂ ਬੀਲੇ ਵਾਲਾ ਮਾਈਨਰ ਦੇ ਵਿੱਚੋਂ ਜੇਸੀਬੀ ਦੇ ਨਾਲ ਰੇਤਾ ਕੱਢ ਵੇਚਣ ਦਾ ਮਾਮਲਾ ਸਾਹਮਣੇ ਆਇਆ। ਮੌਕੇ ਦੇ ਹਾਲਾਤ ਦੇਖ ਕੇ ਲੋਕਾਂ ਦੇ ਵਿੱਚ ਹੱਲਾ ਮਚ ਗਿਆ ਅਤੇ ਮੌਕੇ ਤੇ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਆਗੂ ਵੀ ਪਹੁੰਚ ਗਏ। ਮਾਮਲਾ ਇੰਨਾ ਕੁ ਵੱਧ ਗਿਆ ਕਿ ਮੌਕੇ ਤੇ ਮਾਈਨਿੰਗ ਵਿਭਾਗ ਅਤੇ ਨਹਿਰੀ ਵਿਭਾਗ ਦੇ ਕਰਮਚਾਰੀ ਅਤੇ ਪੁਲਿਸ ਵੀ ਪਹੁੰਚ ਗਈ। ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਲੈ ਕੇ ਸਭ ਸਮਾਨ ਅਤੇ ਦੋ ਵਿਅਕਤੀਆਂ ਨੂੰ ਕਾਬੂ ਕਰ ਲਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ।
ਕਿਹਨੇ ਕਿਹਾ ਬਾਈ ਯਾਰ?
ਹਾਂਜੀ।
ਰੇਤਾ ਕਿਵੇਂ ਕੱਢੀ ਜਾਂਦੇ ਤੁਸੀਂ?
ਕਿਉਂ ਜੀ?
ਰੇਤਾ ਕਿਵੇਂ ਕੱਢੀ ਜਾਂਦੇ ਆ?
ਕੋਈ ਬਾਹਰ ਕੱਢ ਲਈਦਾ ਜੀ, ਜਦੋਂ ਕੋਈ ਵੇਚਦਾ ਹੋਵੇ ਵੇਚ ਲਈਦਾ, ਟਾਈਮ ਪਾਸ ਕਰ ਲਈਦਾ। ਦਿਹਾੜੀ ਨਾਲ
ਕੀ ਤੋਂ ਪੁੱਛ ਕੇ ਵੇਚ ਰਹੇ ਹੋ? ਕੀ ਤੋਂ ਪੁੱਛ ਕੇ ਵੇਚ ਰਹੇ ਹੋ?
ਚਲਾ ਕਿਸੇ ਤੋਂ ਨਹੀਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਹਾਂਜੀ, ਅਸੀਂ ਤਾਂ ਟਾਈਮ ਪਾਸ ਕਰਦੇ ਜੀ, ਦਿਹਾੜੀ ਦਾ ਬੰਦੇ।
ਨਹੀਂ ਨਹੀਂ, ਟਾਈਮ ਪਾਸ ਤਾਂ ਗੱਲ ਵੱਖਰੀ ਆ।
ਦਿਹਾੜੀ ਜੇਸੀਬੀ ਨੂੰ ਘੱਲਦੀ ਬੈਠੇ ਤੁਸੀਂ।
ਟਾਈਮ ਪਾਸ ਤਾਂ ਸਾਰੇ ਹੀ ਕਰਦੇ ਆ ਬਾਈ ਯਾਰ।
ਕਿੰਨੇ ਚਾਰ ਪੰਜ ਸਾਲ ਹੋ ਗਏ?
ਟਾਈਮ ਪਾਸ ਕਿਉਂ ਹੁਣ ਕੋ- ਕੋਈ
ਪੰਜ ਸਾਲ
ਚਾਰ
ਨਹੀਂ, ਪੰਜ ਸਾਲ ਦਾ ਨਹੀਂ
ਨਹੀਂ ਕਰਦਾ।
ਹਰ ਸਾਲ ਹੀ ਕੱਢਦੇ ਆ।
ਹਾਂ, ਹਰ ਸਾਲ ਹੀ ਕੱਢਦੇ ਆ।
ਤਾਂ ਹੋਰ ਇੱਥੇ ਆਇਆ ਆਪਣੇ ਇਹਨਾਂ ਦੇ।
ਆ ਜੇਸੀਬੀ ਦਾ ਖਰਚਾ ਹੀ ਬਹੁਤ ਪੈਂਦਾ, ਦਿਹਾੜੀਦਾਰ ਬੰਦੇ ਕਿੱਥੋਂ ਲਾ ਲੈਣਗੇ?
ਆਹ ਦੇਖੋ ਜੀ, ਇਹਨਾਂ ਦੇ ਵੀ ਲੱਗੀ ਰਹੀ ਹੈ ਸਾਰੀ ਦਿਹਾੜੀ।
ਕਿਹਨਾਂ ਦੀ?
ਆਪਣੇ ਜੀ ਇਹਨਾਂ ਦੇ।
ਨਹੀਂ, ਮੰਨ ਲਓ ਤੁਸੀਂ ਕਿਸੇ ਤੋਂ ਨਹੀਂ ਪੁੱਛਿਆ, ਆਪ ਹੀ ਲੱਗ ਗਏ।
ਹੈ ਜੀ? ਨਹੀਂ, ਮੈਂ ਮੈਂ ਕਿ ਮੈਨੂੰ ਕਿਹਾ ਸੀ ਇਹੀ ਨਹਿਰ ਸਾਫ਼ ਕਰ।
ਕਿਹੜਾ ਮਹਿਕਮੇ ਵਾਲਾ? ਗੱਲ ਤਾਂ ਕਰਾਓ ਉਹਦੇ ਨਾਲ।
ਹਾਂਜੀ।
ਕਿਹੜਾ ਮਹਿਕਮੇ ਵਾਲਾ?
ਜਿਹਨੇ ਤੁਹਾਨੂੰ ਕਿਹਾ ਉਹਨਾਂ ਨਾਲ ਗੱਲ ਕਰਾ ਲਓ।
ਜਿਹੜਾ ਮਹਿਕਮੇ ਵਾਲਾ ਕਹਿੰਦਾ,
ਜਿਹੜਾ ਮੈਂ
ਆ ਜੀ ਮਿੱਟੀ ਨਹਿਰ ਬੰਦ ਹੋਈ ਪਈ ਸੀ।
ਜਿਹਦੇ ਤੋਂ ਤੁਸੀਂ ਮਨਜ਼ੂਰੀ ਲਈ ਆ, ਉਹਦਾ ਉਹਦਾ ਗੱਲ ਕਰਾਓ ਸਾਡੀ।
ਬੰਦ ਹੋਈ ਪਈ, ਰੇਤਾ ਥੋੜੀ ਕੱਢਣੀ ਆ।
ਕਰਾ ਦਿੰਦੇ। ਰੇਤਾ ਦਾ ਸਾਫ ਕਿਹੜੀ ਹੈ ਜੀ?
ਰੇਤਾ ਹੀ ਆ, ਹੋਰ ਕੀ ਆ ਇਹ?
ਤੇ ਤੁਸੀਂ ਵੇਚਦੇ ਆ ਯਾਰ, ਉਹ ਟਰਾਲੀ ਭਰੀ ਬੈਠੇ ਆ, ਉਹ ਵੇ।
ਸਫਾਈ ਵਾਸਤੇ ਲੱਗੇ ਹੋਣਾ ਭੱਜੇ ਲਿਆਓ ਲਿਆਓ
ਨਹੀਂ ਬਾਈ ਯਾਰ,
ਆਹ ਵਾ ਟਰਾਲੀ ਫੜੀ ਆ, ਉਹ ਫੜੀ ਟਰਾਲੀ ਜੀ।
ਲਿਆਓ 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 ਆਦਾ ਕੋਈ ਨਹੀਂ, ਲਿਆਓ ਆਦਾ।
ਆਪ ਹੀ ਉਹ ਆਪ ਮੰਨੀ ਜਾਂਦਾ, ਕਹਿੰਦਾ
ਲਿਆਓ ਕਾਗਜ਼, ਲਿਆਓ ਤੁਹਾਡੇ ਕੋਲ ਕਿਹੜੇ ਆ, ਲਿਆਓ ਤੁਹਾਡੇ ਕੋਲ।
ਕੋਈ don't ਵਰੀ, ਕੋਈ ਗੱਲ ਨਹੀਂ, ਕੋਈ ਨੀ।
ਸਾਹਿਬ ਜੀ, ਕੱਢ ਲਈਦਾ ਜਦੋਂ ਕਿਤੇ ਵੇਚ ਬੂਚ ਲਈਦਾ।
ਯਾਰ ਕਾਗਜ਼ ਕੋਈ ਨਹੀਂ, ਤੂੰ ਆਪਦੇ ਲਿਆ ਦੇਣਾ ਤੈਨੂੰ ਤੈਨੂੰ ਲਾਇਆ ਜਿਹਨੇ। ਕਿਹੜੇ ਪਿੰਡ ਦਾ?
ਰਾਈਆਂ ਵਾਲਾ।
ਸਤਿ ਸ਼੍ਰੀ ਅਕਾਲ।
ਤੈਨੂੰ ਕਿਹਨੇ ਲਾਇਆ? ਹੈਲੋ, ਤੈਨੂੰ ਕਿਹਨੇ ਲਾਇਆ?
ਹਾਂ ਵੀ, ਹਾਂ ਵੀ ਸਾਹਿਬ ਜੀ, ਮੈਨੂੰ ਲਾਉਣਾ ਗੱਲ ਕਰਾ ਦਿਓ।
ਨਾ ਕਹਦਾ ਤੂੰ ਨੰਬਰ ਦੱਸ, ਆਪਾਂ ਗੱਲ ਕਰਕੇ।
ਮੈਨੂੰ ਨਾਂ ਦਾ ਨੰਬਰ ਤਾਂ ਨਹੀਂ ਆਉਂਦਾ।
ਜਾਂ ਕੋਈ ਡਾਕੂਮੈਂਟ ਹੈਗਾ ਤੇਰੇ ਕੋਲੇ? ਸਫਾਈ ਕਰਨ ਵਾਲਾ ਡਾਕੂਮੈਂਟ ਹੈਗਾ ਤੇਰੇ ਕੋਲੇ?
ਹਾਂ, ਸਫਾਈ ਕਰਨ ਵਾਲਾ ਡਾਕੂਮੈਂਟ ਹੀ ਲਿਆ।
ਆਈ ਵਾਲਾ ਨਹੀਂ ਜੀ, ਉਹ ਭਰ ਕੇ ਟਰਾਲੀ ਖੜੀ ਹੈ, ਸ਼ਹਿਰ ਜਾਈ ਜਾਂਦੀ ਹੈ ਜੀ।
ਇਹ ਟਰਾਲੀਆਂ ਵੇਚ ਹੀ ਲੈਂਦੇ ਚੱਲ ਇੱਥੋਂ ਲੈ ਜਾਂਦੇ ਟਰਾਲੀ।
ਵੀ ਵਿੱਚ ਅਸੀਂ ਪੁੱਛਿਆ ਇਹਨਾਂ ਤੋਂ ਵੀ ਬਈ ਪਸ਼ੂਆਂ ਥੱਲੇ ਰੇਤਾ ਪਾਉਣੀ ਹੈ, ਇੱਕ ਟਰਾਲੀ ਦੇ ਦਿਓ, ਤਾਂ ਕਹਿੰਦਾ ਹਜ਼ਾਰ ਰੁਪਈਆ ਲੱਗੂਗਾ। ਕੱਲ੍ਹ ਇਹਦੇ ਕੋਲੇ ਆਏ ਆ, ਹਾਰ ਕੇ ਫੇਰ ਅੱਜ ਅਸੀਂ ਆਏ ਆ।
ਤੂੰ ਤੂੰ ਬੰਦ ਕਰ ਲੈ, ਗੱਲ ਕਰ ਲਾ, ਆ ਜਾ ਗੱਲ ਕਰ ਲਾ, ਗੱਲ ਕਰ ਲਾ, ਭਰਾ ਨਾ ਬਣਾ ਤੂੰ ਉਹਨੇ ਉਹ ਪੱਤਰਕਾਰਾਂ ਬਣਾ।
ਬੰਦ। ਤੇ ਜਦੋਂ ਇਹਨਾਂ ਤੋਂ ਅਸੀਂ ਪੁੱਛਿਆ ਵੀ ਬਈ ਇਹ ਪਸ਼ੂਆਂ ਥੱਲੇ ਪਾਉਣ ਵਾਸਤੇ ਲੈ ਕੇ ਜਾਣੀ ਆ, ਇਹਨਾਂ ਨੇ ਸਾਨੂੰ ਅੱਗੋਂ ਇਹ ਕਿਹਾ ਵੀ ਹਜ਼ਾਰ ਰੁਪਈਆ ਲੱਗੂਗਾ ਟਰਾਲੀ ਦਾ, ਫਿਰ ਦਵਾਂਗੇ। ਜੇ ਅਸੀਂ ਕਿਹਾ ਵੀ ਅਸੀਂ ਕਹੀਏ ਨਾ ਭਰ ਲਈਏ, ਤਾਂ ਵੀ ਨਹੀਂ ਬੰਦਾ ਸਾਨੂੰ ਕਹੀਏ ਨਾ ਭਰਨ ਦਿੰਦਾ।
ਬਾਈ ਯਾਰ ਟਰਾਲੀ ਹੁਣ ਤੂੰ ਆਪ ਹੀ ਵੇਖ ਲੈ ਬਾਈ ਯਾਰ।
ਜਦੋਂ ਵੀ ਇੱਥੇ ਨਰੇਗਾ ਲੱਗਦੀ ਆ, ਉਦੋਂ ਆਪਣੇ ਬੰਦਾ ਦਿਹਾੜੀਏ ਲਾ ਕੇ ਇੱਥੋਂ ਸਾਰੀ ਰੇਤਾ ਚੱਕ ਕੇ ਜਿੱਥੇ ਵੀ ਟਾਈਲਾਂ ਪੈਂਦੀਆਂ, ਲੋਕ ਟਾਈਲ ਲੱਗਦੀ, ਉੱਥੇ ਠੇਕੇਦਾਰਾਂ ਨਾਲ ਰਲ ਕੇ ਸਾਰੀ ਰੇਤਾ ਉੱਥੇ ਦੇ ਦਿੰਦਾ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਾਹਿਬ ਜੀ। ਆ ਸਾਹਿਬ ਜੀ ਗੱਲ ਕਰਾਈ ਆ, ਸਾਹਿਬ ਜੀ ਆਏ।
ਫਿਰ ਜਿੰਨੇ ਵੀ ਫਰੀਦਕੋਟ ਦੇ ਵਿੱਚ ਰੇਤਾ ਵਾਲੇ ਡੰਪ ਆ, ਇਹ ਉੱਥੇ ਵੇਚਦਾ।
ਹੈਲੋ
ਅਸੀਂ ਇਹਨੂੰ ਤਕਰੀਬਨ ਅੱਜ ਤੋਂ ਨਹੀਂ, ਪੰਜ ਸਾਲਾਂ ਤੋਂ ਦੇਖ ਰਹੇ ਹਾਂ ਇਸ ਬੰਦੇ ਨੂੰ ਇਸੇ ਰੋਡ ਦੇ ਉੱਤੇ।
ਹੈਲੋ, ਨਹੀਂ ਤਾਂ ਮੇਰੀ ਗੱਲ ਤੇ ਕਿਹੜਾ ਤੁਸੀਂ ਸੌ ਟਰਾਲੀ ਰਾਤ ਪਹਿਲੋਂ ਲਗਾਏ ਹੋ ਕਿੱਧਰ ਸਿੱਟੀ ਤੋਂ ਪੁੱਛੋ ਯਾਰ,
ਠੀਕ ਹੈ ਜੀ।
ਕੌਣ ਲੈ ਕੇ ਗਿਆ?
ਕੌਣ
ਇਹ ਪੁੱਛੋ।
ਕਿਹੜੀ
ਸੌ ਟਰਾਲੀ ਮੈਂ
ਮਗਰ ਮੈਂ ਜਵਾਕ ਵੱਡਾ ਖਰਾਬ।
ਟਰਾਲੀ ਦਿਖਾ ਕੇ ਇਹਨੂੰ, ਕਿੱਥੇ ਆਇਆ? ਚੱਲ ਚੱਲ, ਕਿੱਥੇ ਲਾਈ ਇਹਨਾਂ
ਹੈਲੋ
ਸੌ ਟਰਾਲੀ ਪ੍ਰੂਫ ਕਰਾ ਦੇ ਇਹਨੂੰ ਸਾਨੂੰ,
ਨੇ? ਐਵੇਂ ਆ ਜਾਣ ਕੇ ਇਲਜ਼ਾਮ ਲਾਈ ਜਾਂਦਾ ਤੂੰ ਇਹਨਾਂ ਦੇ।
ਹਾਂ ਸਾਹਿਬ ਕਰੇ ਸਰ
ਠੀਕ ਆ।
ਗੁਰਪ੍ਰੀਤ, ਤੂੰ ਵੀ ਰੁਕ ਜਾ ਹੁਣ, ਮੈਂ ਤੂੰ ਰੁਕ ਜਾ, ਕੋਈ ਨਹੀਂ, ਕਰ ਲੈਂਦੇ ਆਪਾਂ, ਬੁਲਾ ਲਾਂਗੇ, ਕੋਈ ਨਹੀਂ, ਜਿਹੜੇ ਕਾਰਵਾਈ ਕਰਨੀ ਤਾਂ ਆਪਾਂ
ਕਰੇ ਕਰੇ ਸਾਹਿਬ।
ਤੂੰ ਸੌ ਟਰਾਲੀ ਦਾ ਪ੍ਰੂਫ ਕਰਾ ਦੀ ਸਾਨੂੰ।
ਸਰ ਕਰ। ਗੁਰਪ੍ਰੀਤ ਲੈ ਲੈ
ਤੂੰ ਯਾਰ ਬਾਈ ਕਿੰਨੀਆਂ ਲੈ ਕੇ ਜਾਂਦਾ ਰਿਹਾ? ਮੈਂ ਤੂੰ ਸਾਰੇ ਬੰਦੇ
ਕਿਹੜਾ ਭਰਾਵਾ?
ਇਧਰ ਆ, ਤੂੰ ਜਾਣਾ ਨਹੀਂ ਕਿਤੇ।
ਉਹ ਸਾਨੂੰ ਤੂੰ ਜਾਣਦਾ ਕੌਣ ਆ?
ਹਾਂ ਹਾਂ, ਹੁਣ ਤੂੰ ਦੋਵਾਂ ਤੇ ਇਲਜ਼ਾਮ ਲਾ
ਤੂੰ ਸਾਨੂੰ ਜਾਣਦਾ ਕੌਣ ਹੈ?
ਯਾਰ ਮੈਂ
ਦੇ।
ਤੂੰ ਸਾਨੂੰ ਜਾਣਦਾ ਕੌਣ ਆ?
ਤੂੰ ਆ
ਜਾਣ ਮੈਂ ਤੁਹਾਨੂੰ ਜਾਣਦੇ ਲੈ ਕੇ ਜਾਂਦੇ ਰਹੇ ਬਾਬਾ।
ਦੱਸ।
ਆਪਦਾ ਕਰ ਪਹਿਲਾਂ, ਸਪਸ਼ਟੀਕਰਨ ਦੇ।
ਮੇਰਾ ਨਾਮ ਜਸਵੀਰ
ਗੁੰਡਾਗਰਦੀ ਕਰਦੇ ਆ ਤੂੰ।
ਸਾਹਿਬ ਜੀ।
ਜਗਸੀਰ।
ਤੇ ਆਹ ਕੀ ਹੈ ਫਿਰ?
ਗੁੰਡਾਗਰਦੀ ਕਾਹਦੀ ਬਾਈ?
ਆਹ ਨਹੀਂ, ਉਹ ਤੁਸੀਂ ਮੇਰੇ ਤੇ ਇਲਜ਼ਾਮ ਲਾ ਦਿਓ, ਮੈਂ ਮੇਰੇ ਤੇ ਇਲਜ਼ਾਮ ਲਾ ਦਿਓ।
ਜੇ ਦੇਖੋ ਬਾਈ ਯਾਰ, ਜੇ ਜੇ ਸਾਡਾ ਉਹ ਮੇਰਾ ਮੁੰਡਾ ਬੱਚੇ ਨੇ ਐਮ ਬੀ ਏ ਕੀਤੀ ਆ, ਧੱਕੇ ਖਾਣੇ ਫਿਰਦੇ
ਚੱਲ ਤੂੰ ਛੱਡ, ਤੂੰ ਪੈ ਮੇਰਾ ਨਾਲ
ਆ ਗੱਲ ਕਰ ਇੱਧਰ,
ਬਾਈ।
ਆ। ਸਾਨੂੰ ਕੀ ਆ?
ਹੈਲੋ
ਸਾਨੂੰ ਕੀ ਆ?
ਹੈਲੋ,
ਉਹ ਪਹਿਲਾਂ ਇੱਧਰ ਦੱਸ ਯਾਰ, ਤੂੰ ਛੱਡ ਪਰਾਂ ਉਹਦੀ ਗੱਲ।
ਆ ਗੱਲ ਕਰ ਇੱਧਰ।
ਆ ਗੱਲ ਕਰਾ ਦੇ ਸਾਹਿਬ ਨਾਲ, ਗੱਲ ਤਾਂ ਕਰਾ ਦੇ।
ਕੌਣ ਹੈ?
ਆ ਮੈਂ ਕਿ ਮਿਲੇ। ਹੈਲੋ
ਕਿਹੜੇ ਮੈਂ
ਹੈਲੋ,
ਮੈਂ ਕਿ ਮੈਂ ਤੈਨੂੰ ਕੋਈ ਮਨਜ਼ੂਰੀ ਦਿੱਤੀ ਉੱਤੇ ਕਹਿ ਗੱਲ ਨਹੀਂ ਦਿੱਤੀ ਹੋਊ ਕੋਈ ਮਨਜ਼ੂਰੀ, ਕੋਈ ਕਾਗਜ਼ ਦਿੱਤਾ ਹੋਊਗਾ, ਉਹ
ਆ
ਮਹਿਕਮੇ ਕੋਈ ਮਨਜ਼ੂਰੀ
ਲਿਆ।
ਆਵੇ ਆਵੇ, ਤੁਹਾਨੂੰ ਗੱਲ ਗੱਲ ਕਰੋ, ਗੱਲ ਕਰੋ ਨਾ ਜੀ।
ਦਿੱਤੀ ਹੈ? ਕੋਈ ਲਿਖਤੀ ਮਨਜ਼ੂਰੀ ਹੈ? ਠੇਕਾ ਹੋਇਆ ਜਿਹਦਾ? ਤੂੰ ਉਹਦਾ ਨਾਂ ਸਾਨੂੰ ਕੀ ਹੈ ਤੇਰਾ?
ਹਾਂਜੀ, ਗਿਆਨ ਚੰਦ ਜੀ, ਗਿਆਨ ਚੰਦ।
ਸਾਨੂੰ ਕੀ ਹੈ? ਹੈ? ਗਿਆਨ ਚੰਦ। ਦਾਦੇ ਦਾ?
ਅਸਲ।
ਹਸਨ ਸਿੰਘ।
ਹਾਂਜੀ
ਸਿੰਘ ਰਾਈਆਂ ਵਾਲਾ,
ਹਾਂਜੀ
ਰਾਈਆਂ ਵਾਲਾ ਕਲਾ।
ਹਾਂਜੀ।
ਉਹ ਨਹੀਂ ਚੱਕਣਾ ਉਹਨੇ ਫੋਨ,
ਮੋਬਾਈਲ ਨੰਬਰ ਕਿੰਨਾ ਤੇਰਾ?
ਉਹ ਨਹੀਂ ਚੱਕਦਾ ਫੋਨ, ਉਹ ਨਹੀਂ ਗੱਲ ਕਰਨੀ ਉਹਨੇ। ਇੱਧਰ ਇੱਧਰ ਲਿਖਾ ਪਹਿਲਾਂ ਕੀ ਲਿਖਾਉਣਾ।
ਇੱਧਰ ਆ ਯਾਰ, ਛੱਡ
ਹਾਂ, ਫੇਰ ਕਰ।
ਛੱਡ ਯਾਰ, ਤੂੰ ਛੱਡ ਯਾਰ, ਕੋਈ ਨਹੀਂ, ਆਪੇ ਕਰ ਲੂਗਾ, ਆਪੇ ਕਰ ਲੂਗਾ ਯਾਰ।
ਆਵੇ ਸਾਹਿਬ ਜੀ, ਨੰਬਰ ਆ ਨੰਬਰ ਹੈ, ਮੈਨੂੰ ਇਹ ਲਿਖਣਾ ਨਹੀਂ ਆਉਂਦਾ।
ਤੇਰਾ ਆਪਦਾ ਦੱਸ, ਤੇਰਾ ਨੰਬਰ ਕਿੰਨਾ?
ਹਾਂਜੀ ਪ੍ਰਧਾਨ ਜੀ, ਕਿਹੋ ਜਿਹੇ ਹਾਲਾਤ ਆ, ਕੀ ਇੱਥੇ ਚੱਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਪਤਾ ਲੱਗਿਆ ਕਿ ਪਿਛਲੇ ਪੰਜ ਸਾਲਾਂ ਤੋਂ ਇੱਕੋ ਹੀ ਬੰਦਾ ਜਿਹੜਾ ਇੱਕ ਸੇਮ ਨਾਲੇ ਦੀ ਸਫਾਈ ਦੇ ਨਾਂ ਤੇ ਰੇਤਾ ਕੱਢ ਕੱਢ ਵੇਚੀ ਜਾਂਦਾ, ਕੱਸੀ ਦੀ ਸਫਾਈ ਦੇ ਨਾਂ ਤੇ ਜਿਹੜਾ ਉਹ ਰੇਤਾ ਕੱਢ ਕੱਢ ਵੇਚੀ ਜਾਂਦਾ ਸੀਗਾ। ਸੋ ਜਦੋਂ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਭਾਈ ਤੂੰ ਸਾਨੂੰ ਰੇਤਾ ਦੇ ਦੇ ਥੋੜਾ ਜਿਹਾ, ਤੇ ਇਹਨੇ ਹਰ ਕਿਸੇ ਨੂੰ ਜਵਾਬ ਦਿੱਤਾ, ਹਰ ਕਿਸੇ ਨੂੰ ਇਹ ਕਿਹਾ ਵੀ ਮੈਂ ਰੇਤਾ ਕੱਢਦਾ, ਮੈਨੂੰ ਪੈਸੇ ਦੇ ਦਿਓ ਤੇ ਆਪਦਾ ਤੁਸੀਂ ਰੇਤਾ ਲੈ ਲਓ। ਹੁਣ ਜਿਹੜਾ ਪਿੰਡ ਵਾਲੇ ਏਰੀਏ ਦੇ ਵਿੱਚ ਹੈਗਾ, ਕੱਸੀ ਹੈਗੀ ਆ, ਉਹਦਾ ਹੱਕ ਸਭ ਤੋਂ ਪਹਿਲਾਂ ਕਿਹਦਾ?
ਪਿੰਡ ਦਾ ਬੰਦਾ ਜੀ।
ਪਿੰਡ ਦਾ ਬਣਦਾ ਨਾ ਹੱਕ। ਜੇ ਪਿੰਡ ਦਾ ਹੱਕ ਬਣਦਾ ਤੇ ਜੇ ਪਿੰਡ ਵਾਲੇ ਉਹਦੇ ਚੋਂ ਕੋਈ ਮਿੱਟੀ ਕੱਢ ਕੇ, ਰੇਤਾ ਕੱਢ ਕੇ ਉਹ ਆਪਦੇ ਘਰੇ ਨਹੀਂ ਲਿਜਾ ਸਕਦੇ, ਫਿਰ ਸਰਕਾਰੀ ਤੌਰ ਤੇ ਜਿਹੜੇ ਮਾਈਨਿੰਗ ਵਾਲੇ ਹੈਗੇ ਆ ਉਹ ਲੈ ਕੇ ਜਾਣ। ਉਹ ਵੀ ਨਹੀਂ ਲੈ ਕੇ ਜਾਂਦੇ, ਉੱਥੋਂ ਵੀ ਮਨਜ਼ੂਰੀ ਨਹੀਂ ਮਿਲਦੀ। ਧੱਕੇ ਨਾਲ ਇਹ ਬੰਦਾ ਕੱਢ ਕੱਢ ਕੇ ਜਿਹੜਾ ਉਹ ਸਾਰਿਆਂ ਨੂੰ ਰੇਤਾ ਵੇਚੀ ਜਾਂਦਾ, ਦੁਕਾਨਦਾਰਾਂ ਨੂੰ। ਤੇ ਫਿਰ ਪਿੰਡ ਵਾਲਿਆਂ ਨੂੰ ਇਹਦਾ ਕੀ ਫਾਇਦਾ ਹੋਇਆ? ਪਿੰਡ ਵਾਲੇ ਦੋ ਬੱਠਲ ਵੀ ਨਹੀਂ ਲਿਜਾ ਸਕਦੇ ਯਾਰ। ਪਿੰਡ ਵਾਲਿਆਂ ਨੇ ਦੋ ਬੱਠਲ ਮੰਗੇ ਤੇ ਉਹਨਾਂ ਨੂੰ ਕਹਿੰਦਾ ਨਹੀਂ ਹੈਗੇ, ਅਸੀਂ ਕੱਢਦੇ ਆ। ਸੋ ਪ੍ਰਸ਼ਾਸਨ ਆ ਜਿਹੜਾ, ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਜੇ ਸਰਕਾਰੀ ਤੰਤਰ ਦਾ ਕੋਈ ਇਹਨਾਂ ਦੇ ਨਾਲ ਲਿੰਕ ਹੈਗਾ, ਉਹਨਾਂ ਤੇ ਵੀ ਕਾਰਵਾਈ ਹੋਵੇ। ਜੇ ਸਰਕਾਰੀ ਤੰਤਰ ਦਾ ਕੋਈ ਨਹੀਂ ਲਿੰਕ ਹੈਗਾ ਤੇ ਫਿਰ ਇਹਨਾਂ ਤੇ ਕਾਰਵਾਈ ਹੋਵੇ। ਤੇ ਜਿਹੜੀ ਇਹ ਇਹ ਸਫਾਈ ਹੈਗੀ ਆ, ਇਹ ਪਿੰਡ ਪੱਧਰ ਤੇ ਕਰਾਉਣ, ਪਿੰਡ ਪੱਧਰ ਤੇ ਕਰਾ ਕੇ ਆਪਦਾ ਜੇ ਰੇਤਾ ਜਿੱਥੇ ਮਰਜ਼ੀ ਵਰਤਣ। ਹਾਂ, ਜੇ ਸਰਕਾਰੀ ਤੌਰ ਤੇ ਸਰਕਾਰ ਇਹਦੇ ਵਿੱਚ ਇਨਵੋਲਵ ਹੁੰਦੀ ਆ, ਫਿਰ ਸਰਕਾਰ ਆ ਜਿਹੜੀ ਉਹ ਮਾਈਨਿੰਗ ਵਾਲੇ ਜਿਹੜੇ ਹੈਗੇ ਆ ਉਹ ਆਪਦੇ ਇੱਥੇ ਆ ਕੇ ਸਫਾਈ ਕਰਾ ਕੇ ਆਪਦਾ ਜਿੱਥੇ ਸਰਕਾਰੀ ਤੌਰ ਤੇ ਮਰਜ਼ੀ ਜਿਹੜਾ ਉਹ ਰੇਤਾ ਲੈ ਜਾਣ। ਪਿੰਡ ਵਾਲਿਆਂ ਨੂੰ ਤਾਂ ਫਾਇਦਾ ਹੋਵੇ ਨਾ।
ਸਰ ਜੀ, ਮੇਰੀ ਨਾਲ ਗੱਲਬਾਤ ਹੋਈ ਹੈ ਜਿਹੜੇ ਇੱਥੇ ਅਹ, ਪਾਣੀ ਛੱਡਦੇ ਨੇ ਇਹ ਮਹਿਕਮੇ ਦੇ, ਉਹਨਾਂ ਦੇ ਅਸੀਂ ਇਹਨੂੰ ਕਿਹਾ ਸੀ ਇੱਕ ਦੋ ਟਰਾਲੀਆਂ ਕੱਢ ਲੈ, ਚੱਲ ਸਫਾਈ ਕਰਦਾ, ਪਰ ਉਹ ਆਂਹਦੇ ਇੱਕ ਦੋ ਹੀ ਗਿਆ ਸੀ ਸੀ।
ਹੂੰ ਹੂੰ ਦੇਖੋ, ਪੰਜ ਸਾਲ ਹੋ ਗਏ, ਇੱਕ ਦੋ ਹੀ ਕੱਢੀ ਜਾਂਦਾ, ਉਹ ਸਾਹਮਣੇ ਬਾਈ ਜਾਂਦਾ। ਆਹ ਅੰਕਲ ਹੋਣੀ ਖੜੇ ਆ, ਪਿੰਡ ਦੇ ਵਸਨੀਕ ਆ, ਠੀਕ ਆ।
ਉਹ ਟਰਾਲੀਆਂ ਵਾਪਸ ਕਰ ਰਹੀਆਂ, ਹੋ ਜਾਂਦੀਆਂ ਟਰਾਲੀਆਂ।
ਇਹਨਾਂ ਨੂੰ ਇਹ ਇਹਨਾਂ ਨੂੰ ਦੋ ਬੱਠਲ ਮੰਗੇ ਸੀ, ਦੋ ਬੱਠਲ ਸਿਰਫ, ਵੀ ਸਾਨੂੰ ਦੋ ਬੱਠਲ ਦੇ ਦੇ। ਕਹਿੰਦਾ ਵੀ ਮੈਂ ਕੱਢਦਾ, ਠੀਕ ਆ। ਇਹਦਾ ਮਤਲਬ ਜਦੋਂ ਪਿੰਡ ਵਾਲਿਆਂ ਨੂੰ ਪਿੰਡ ਵਾਲੇ ਏਰੀਏ ਦੇ ਵਿੱਚ ਕੱਸੀ ਚੋਂ ਇੱਕ ਦੋ ਬੱਠਲ ਨਹੀਂ ਮਿਲ ਰਹੇ ਯਾਰ, ਤੇ ਫਿਰ ਕੀ ਕਵਾਂਗੇ ਉਹਨਾਂ ਨੂੰ? ਇਹ ਸ਼ਰੇਆਮ ਹੀ ਵੇਚੀ ਜਾਂਦੇ ਦੁਕਾਨਦਾਰਾਂ ਨੂੰ, ਤੇ ਐ- ਐਡੀ ਗੁੰਡਾਗਰਦੀ ਹੋ ਗਈ ਫਿਰ। ਇਹਦਾ ਮਤਲਬ ਮਤਲਬ ਪਿੰਡ ਵਾਲਿਆਂ ਦਾ ਇਹਨਾਂ ਤੇ ਪਿੰਡ ਵਾਲਿਆਂ ਦਾ ਹੋਣਾ ਚਾਹੀਦਾ ਬਾਈ, ਪਿੰਡ ਵਾਲੇ ਆਪਦੇ ਪੱਧਰ ਤੇ ਸਫਾਈ ਕਰਾ ਕੇ ਆਪਦਾ ਜਿੱਥੇ ਮਰਜ਼ੀ ਵਰਤਣ, ਠੀਕ ਆ। ਜੇ ਪਿੰਡ ਵਾਲਿਆਂ ਨੂੰ ਨਹੀਂ ਵਰਤਣ ਦੇਣੀ, ਸਰਕਾਰੀ ਤੌਰ ਤੇ ਮਾਈਨਿੰਗ ਵਾਲੇ ਜਿਹੜਾ ਉਹ ਆਪਦੇ ਇੱਥੋਂ ਕੱਢਣ, ਸਫਾਈ ਕਰਾਉਣ, ਆਪਦਾ ਸਰਕਾਰੀ ਤੌਰ ਤੇ ਜਿੱਥੇ ਉਹਨਾਂ ਦਾ ਮਿੱਤ ਬਣਦਾ ਉੱਥੇ ਲੈ ਜਾਣ, ਠੀਕ ਆ। ਇਹ ਥੋੜੀ ਆ ਵੀ ਕੋਈ ਵੀ ਬੰਦਾ ਆ ਕੇ ਪ੍ਰਾਈਵੇਟ ਜਿਹੜਾ ਇੱਥੇ ਲੱਗਿਆ ਰਹੂਗਾ ਤੇ ਪਿੰਡ ਵਾਲੇ ਇੱਕ ਬੱਠਲ ਮੰਗਣਗੇ ਤੇ ਪਿੰਡ ਵਾਲਿਆਂ ਨੂੰ ਗੱਲ ਪੈ ਜਾਊਗਾ ਵੀ ਮੈਂ ਤਾਂ ਨਹੀਂ ਦਿੰਦਾ। ਬਾਅਦ ਚ ਉਹਨਾਂ ਨੇ ਇਹਨਾਂ ਨੇ ਇਹ ਗੱਲ ਕਹਿਣੀ ਹੁੰਦੀ ਆ ਕਿ ਚਿੱਟੇ ਵਾਲਿਆਂ ਨੂੰ ਨਹੀਂ ਫੜਾਉਂਦੇ ਤੇ ਮਾਈਨਿੰਗ ਵਾਲਿਆਂ ਨੂੰ ਉਹ ਇਹ ਚਿੱਟੇ ਤੋਂ ਵੀ ਭੈੜੀ ਆ। ਫੇਰ ਮਤਲਬ ਪਿੰ- ਪਿੰਡ ਵਾਲਿਆਂ ਨੂੰ ਤਾਂ ਕੋਈ ਸਹੂਲਤ ਹੋਵੇ ਨਾ, ਫਿਰ
ਬਾਈ
ਗਈ ਆ।
ਫਾਇਦਾ।
ਤੁਹਾਡਾ ਕੀ ਤੁਹਾਡੇ ਵੀ ਇੱਥੇ ਰੇਤਾ ਰੇਤਾ ਕੱਢਦੇ, ਇਹਦੇ ਕੋਈ ਬਾਰੇ ਕੋਈ ਪਤਾ ਤੁਹਾਨੂੰ?
ਇੱਕ ਇੱਕ ਸਾਹਮਣੇ ਆਇਆ ਹੈਗਾ ਵੀ ਇਹ ਵਾਰ-ਵਾਰ ਜਿਹੜੇ ਹੈਗੇ ਆ ਵੀ ਫੋਨ ਤੇ ਗੱਲ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕੌਣ ਸੀ ਉਹ?
ਦੇਖੋ, ਉਹ ਕਹਿੰਦਾ ਸੀਗਾ ਕਿ ਮੈਂ ਅਧਿਕਾਰੀ ਨਾਲ ਗੱਲ ਕਰਾਉਣ ਦੀ ਕੋਸ਼ਿਸ਼ ਕਰਦਾ। ਜਦੋਂ ਉਹਦੇ ਨਾਲ ਬਾਈ ਜੱਗਾ ਜਗਤਾਰ ਉਹਨਾਂ ਨੇ ਗੱਲ ਕੀਤੀ ਤੇ ਉਹ ਕਹਿੰਦਾ ਮੈਂ ਤਾਂ ਦੁਕਾਨਦਾਰ ਆ, ਠੀਕ ਆ।
ਕੀ ਆਦੇ ਰੇਤਾ ਵੇਚਦਾ ਸਫਾਈ ਕਰਦਾ?
ਜਦੋਂ ਇਹਨਾਂ ਨੇ ਦੱਸਿਆ ਵੀ ਫਲਾਣੇ ਕੱਸੀ ਦੇ ਵਿੱਚੋਂ ਤੁਸੀਂ ਰੇਤਾ ਕੱਢ ਰਹੇ ਆ, ਨਹੀਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ।
ਆ ਆ ਹਾਲਾਤ ਆ। ਕੋਈ ਅਧਿਕਾਰੀ ਨਹੀਂ ਇਹਦੇ ਚ ਇਨਵੋਲਵ, ਕੋਈ ਬੰਦਾ ਨਹੀਂ ਇਨਵੋਲਵ। ਉਹ ਟਰਾਲੀਆਂ ਮੈਨੂੰ ਲੱਗਦਾ ਵਾਪਸ ਆ ਰਹੀਆਂ ਸ਼ਾਇਦ, ਕੋਈ ਚੀਜ਼ ਇਨਵੋਲਵਮੈਂਟ ਨਹੀਂ, ਠੀਕ ਆ। ਇੱਕ ਪ੍ਰਾਈਵੇਟ ਪੱਧਰ ਤੇ ਜਿਹੜਾ ਕਿਸੇ ਦੀ ਸ਼ਹਿ ਤੇ ਤਾਂ ਹੋਊਗਾ ਨਾ ਇਹ, ਜਿਹਦੀ ਸ਼ਹਿ ਤੇ ਹੋ ਰਿਹਾ ਉੱਤੇ ਵੀ ਕਾਰਵਾਈ ਹੋਵੇ, ਇੱਤੇ ਵੀ ਕਾਰਵਾਈ ਹੋਵੇ।
ਹੁਣ ਮੌਕੇ ਤੇ ਕੋਈ ਆਇਆ ਸੀਗਾ, ਕੋਈ ਅਧਿਕਾਰੀ ਕਰਮਚਾਰੀ ਕੋਈ?
ਦੇਖੋ, ਪੁਲਿਸ ਮੁਲਾਜ਼ਮ ਆਏ ਸੀਗੇ ਸਦਰ ਥਾਣੇ ਤੋਂ, ਰਜੇਸ਼ ਸ਼ਰਮਾ ਐਸਐਚਓ ਨੇ ਸ਼ਾਇਦ ਉਹਨਾਂ ਨੇ ਭੇਜੇ ਸੀਗੇ, ਉਹ ਉਹਨਾਂ ਨੂੰ ਲੈ ਗਏ ਆ ਬੰਦਿਆਂ ਨੂੰ। ਦੇਖਦੇ ਹਾਂ ਹੁਣ ਅਗਲੀ ਕਾਰਵਾਈ ਕੀ ਹੁੰਦੀ ਆ।
ਪ੍ਰਧਾਨ ਜੀ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਉਹ ਚੱਲ ਕੀ ਰਿਹਾ ਸੀਗਾ?
ਚੱਲਣਾ ਕੀ ਹੈ ਜੀ, ਇੱਥੇ ਇੱਕ ਰਾਈਆਂ ਵਾਲੇ ਪਿੰਡ ਵਿੱਚ ਦੀ ਸੂਆ ਲੰਘਦਾ, ਬੀਲੇ ਵਾਲਾ ਮਾਈਨਰ ਹੈ, ਤੇ ਦੋ ਤੋਂ ਢਾਈ ਕਿਲੋਮੀਟਰ ਇਸ ਮਾਈਨਰ ਦੇ ਵਿੱਚੋਂ ਜਿਹੜੀ ਰੇਤਾ ਉਹ ਕੱਢ ਕੇ ਵੇਚੀ ਜਾ ਚੁੱਕੀ ਹੈ। ਸਾਡੇ ਆਉਣ ਤੇ ਤੇ ਤੁਹਾਡੇ ਤੁਸੀਂ ਜਦੋਂ ਪਹਿਲਾਂ ਪ੍ਰਧਾਨ ਜੀ ਨੂੰ ਸਵਾਲ ਕਰ ਰਹੇ ਸੀ, ਉਦੋਂ ਟਰਾਲੀਆਂ ਉਹ ਪਿੱਛੋਂ ਉਹ ਤੂੜੀ ਦੇ ਕੁੱਪ ਕੋਲੋਂ ਉਥੋਂ ਟਰਾਲੀਆਂ ਪੁੱਠੀਆਂ ਮੁੜ ਗਈਆਂ। ਇਸ ਰੇਤਾ ਦਾ ਅਧਿਕਾਰ ਪ੍ਰਾਈਵੇਟ ਬੰਦੇ ਨੂੰ, ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਵੀ ਪ੍ਰਾਈਵੇਟ ਬੰਦੇ ਨੂੰ ਇੱਕ ਜੇਸੀਬੀ ਲਾ ਕੇ, ਚਲੋ ਜੇ ਕਿਸੇ ਨੂੰ ਲੋੜ ਹੈ, ਕਈਆਂ ਨਾਲ ਕੋਈ ਟਰਾਲੀ ਲੈ ਗਿਆ ਭਰ ਕੇ ਤੇ ਗੱਲ ਵੱਖਰੀ ਹੈ, ਇੱਕ ਬੰਦਾ ਜੇਸੀਬੀ ਲਾ ਕੇ ਤੇ ਕਹਿ ਰਿਹਾ ਵੀ ਮੈਂ ਜੀ ਗਰੀਬ ਆਦਮੀ ਆ ਤੇ ਮੈਂ ਤਾਂ ਇਹਦੀ ਸਫਾਈ ਕਰ ਰਿਹਾ। ਕੱਲਾ ਆਦਮੀ ਇਹਦੀ ਸਫਾਈ ਕਿਵੇਂ ਕਰ ਸਕਦਾ ਤੇ ਕੌਣ ਹੁੰਦਾ ਉਹ? ਮਾਈਨਿੰਗ ਅਧਿਕਾਰੀ ਕਿੱਥੇ ਗਏ ਵੇ ਨੇ? ਜਿਹੜਾ ਅਧਿਕਾਰੀ ਆ ਇਹਦੇ ਤੇ, ਜਾਂ ਕੋਈ ਮੇਟ ਹੈ ਜਾਂ ਕੋਈ ਬੇਲਦਾਰ ਆ ਜਿਹੜਾ ਇਹਦੇ 'ਚ ਪਾਣੀ ਨੂੰ ਵੱਧ ਘੱਟ ਕਰਦਾ, ਪਾਣੀ ਛੱਡਦਾ ਹੈ, ਉਹ ਅਧਿਕਾਰੀ ਆ ਜਿਹਦੇ ਨਾਲ ਇਹਨਾਂ ਨੇ ਗੱਲ ਕਰਾਈ ਵੀ ਅਸੀਂ ਇਹਨੂੰ ਕਿਹਾ ਸੀ ਇੱਕ ਦੋ ਟਰਾਲੀਆਂ ਕੱਢ ਲਾ, ਇਹਨੇ ਇੱਕ ਦੋ ਕਿਲੋਮੀਟਰ ਕੱਢਤੇ। ਜਦੋਂ ਕੋਈ ਪਿੰਡ ਵਾਲਾ ਰੇਤਾ ਮੰਗਦਾ ਤੇ ਉਹਨੂੰ ਕਹਿ ਦਿੰਦੇ ਆ ਵੀ ਅਸੀਂ ਨਹੀਂ ਦਿੰਦੇ। ਉਹ ਆ ਗਿਆ। ਜਦੋਂ ਕੋਈ ਪਿੰਡ ਵਾਲਾ ਰੇਤਾ ਕੱਢਦਾ ਉਹਨੂੰ ਕਹਿ ਦਿੰਦੇ ਵੀ ਅਸੀਂ ਰੇਤਾ ਨਹੀਂ ਦੇਣੀ। ਇਹ ਆਪਦੇ ਪਿੰਡ ਦੇ ਵਿੱਚ ਛੱਪੜ 'ਚ ਰੇਤਾ ਨੂੰ ਸਟੋਰ ਕਰਕੇ ਤੇ ਰੇਤਾ ਨੂੰ ਵੇਚ ਰਿਹਾ, ਰੇਤਾ ਨੂੰ ਵੇਚ ਰਿਹਾ ਇਹ, ਔਰ ਦੁਕਾਨਾਂ ਤੇ ਰੇਤਾ ਸਪਲਾਈ ਕਰ ਰਿਹਾ। ਫਿਰ ਇਹਦਾ ਮਤਲਬ ਤੇ ਇਹਦੇ ਨਾਲ ਕੋਈ ਰੜਿਆ, ਇਹਦੇ ਪਿੱਛੇ ਤੇ ਕਿਸੇ ਦਾ ਹੱਥ ਹੈ। ਦੇਖੋ, ਇਹ ਰੇਤਾ ਨੂੰ ਪੰਚਾਇਤ ਕਢਾਵੇ ਪਿੰਡ ਦੀ, ਤੇ ਪੰਚਾਇਤ ਦੇ ਕੰਮ ਪਿੰਡਾਂ ਦੇ ਵਿੱਚ ਚੱਲਦੇ ਆ, ਕੋਈ ਸੋਲਿੰਗ ਲੱਗ ਰਹੀ ਹੈ, ਕੋਈ ਇੰਟਰਲੌਕ ਲੱਗ ਰਹੀ ਹੈ, ਉੱਥੇ ਇਸ ਰੇਤਾ ਨੂੰ ਪੰਚਾਇਤ ਵਰਤੇ। ਇੱਕ ਇੱਕ ਆਦਮੀ ਇਹਨੂੰ ਪ੍ਰਾਈਵੇਟ ਬੰਦਾ ਇਹਨੂੰ ਕੱਢ ਕੇ ਵੇਚ ਰਿਹਾ, ਕੋਈ ਚੁਣਿਆ ਹੋਇਆ ਨੁਮਾਇੰਦਾ ਨਹੀਂਗਾ ਵੀ ਕੋਈ ਪੰਚਾਇਤ ਨਹੀਂ ਗੀ ਪਿੰਡ ਦੀ, ਵੀ ਪੰਚਾਇਤ ਦਾ ਕੋਈ ਅਧਿਕਾਰ ਆ ਵੀ ਅਸੀਂ ਪਿੰਡ ਦੇ ਭਾਈ ਬੁਲਾਉਣੇ ਆ, ਚਲੋ ਗੱਲ ਵੱਖਰੀ ਹੈ। ਇਹ ਬੰਦਾ ਵਪਾਰ ਚਲਾ ਰਿਹਾ ਔਰ ਪਿਛਲੇ ਪੰਜ ਸਾਲਾਂ ਤੋਂ ਪਤਾ ਲੱਗਿਆ ਵੀ ਚਲਾ ਰਿਹਾ, ਔਰ ਸਾਨੂੰ ਜਦੋਂ ਪੁੱਛਣ ਤੇ ਤੇ ਸਾਨੂੰ ਵੀ ਇਹ ਬੋਲਦਾ। ਆਹ ਟਰਾਲੀ ਖੜੀ ਆ, ਟਰਾਲੀਆਂ ਤਿੰਨ ਚਾਰ ਸੌ ਵਾਪਸ ਮੁੜ ਗਈਆਂ। ਇਹ ਅਧਿਕਾਰੀਆਂ ਨੂੰ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਤੇ ਬਣਦੀ ਕਾਰਵਾਈ ਕਰਨ ਔਰ ਜਿੰਨੀ ਇਹਨੂੰ ਬਣਦੀ ਕੜੀ ਤੋਂ ਕੜੀ ਇਹਨੂੰ ਸਜ਼ਾ ਦਿੱਤੀ ਜਾਵੇ। ਇਹ ਤਾਂ ਇੱਥੇ ਚੱਲਦੀ ਆ ਬੜੇ ਵੱਡੇ ਪੱਧਰ ਤੇ ਮਾਈਨਿੰਗ ਦਰਿਆਵਾਂ 'ਚ ਹੁੰਦੀ ਹੈ, ਚਲੋ ਹੁਣ ਤਾਂ ਹੜ੍ਹ ਆਏ ਪਏ ਆ, ਉੱਥੇ ਰੁਕੀ ਪਈ ਆ, ਤੇ ਇਹਨਾਂ ਨੇ ਇਹਨਾਂ ਨੇ ਸੂਆ ਕੱਸੀਆਂ ਵੱਲ ਨੂੰ ਮੂੰਹ ਕਰ ਲਿਆ। ਫਿਰ ਤੁਸੀਂ ਕੱਲੀ ਇਹਨਾਂ ਨੇ ਕੱਲੀ ਮਾਈਨਿੰਗ ਨਹੀਂ ਕੀਤੀ, ਸਾਡੇ ਸੂਏ ਨੂੰ ਡੈਮੇਜ ਵੀ ਕੀਤਾ ਥਾਂ ਥਾਂ ਤੋਂ। ਜਿੱਥੇ ਜੇਸੀਬੀ ਦਾ ਬਕਟ ਵੱਜਦਾ ਉਥੋਂ ਇਹ ਸਾਡੇ ਸੂਏ ਦੀ ਸੋਲਿੰਗ ਆ ਜਿਹੜੀ ਉਹ ਵੀ ਉਹ ਵੀ ਉਹ ਵੀ ਕੰਡਮ ਹੁੰਦੀ ਹੈ, ਉਹ ਵੀ ਡੈਮੇਜ ਹੁੰਦੀ ਹੈ। ਉਹਦੀ ਡੈਮੇਜ ਦੀ ਭਰਪਾਈ ਕੌਣ ਕਰੂਗਾ? ਜੇ ਸਾਡੇ ਪੁਲਿਸ ਵਾਲੇ ਭਰਾ ਆਏ ਆ, ਇਹਨਾਂ ਨੂੰ ਉਲਟਾ ਕਹਿੰਦਾ ਤੁਸੀਂ ਚਿੱਟੇ ਵਾਲੇ ਫੜੋ, ਤੇ ਫਿਰ ਮਾਈਨਿੰਗ ਵਾਲਿਆਂ ਨੂੰ ਛੱਡ ਦਈਏ?
ਚਿੱਟੇ ਵਾਲਿਆਂ ਨੂੰ ਘੱਲਿਆ, ਦੱਸ ਕਿਹੜਾ ਚਿੱਟਾ ਵੇਚਦਾ, ਅਸੀਂ ਫੜਦੇ ਆ। ਦੱਸੇ ਨਾਂ ਲਵੇ ਚਿੱਟੇ ਵਾਲੇ ਦਾ, ਜਿਵੇਂ ਅਸੀਂ ਇਹਦਾ ਨਾਂ ਲੈਂਦੇ ਆ ਵੀ ਇਹ ਰੇਤਾ ਕੱਢ ਕੇ ਵੇਚਦਾ, ਇਹ ਸਾਨੂੰ ਦੱਸੇ ਵੀ ਕਿਹੜਾ ਚਿੱਟਾ ਵੇਚਦਾ, ਅਸੀਂ ਫੜਦੇ ਹਾਂ ਚਿੱਟੇ ਵਾਲੇ ਨੂੰ। ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਫੜਾਂਗੇ। ਦੇਖੋ, ਪ੍ਰਸ਼ਾਸਨ ਨੂੰ ਇਹ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਆਇਆ, ਇਹਨਾਂ ਨੇ ਇਹਨੂੰ ਕਾਬੂ ਕਰ ਲਿਆ ਮੌਕੇ ਤੋਂ ਸਣੇ ਜੇਸੀਬੀ ਮਸ਼ੀਨ, ਔਰ ਅਸੀਂ ਹੁਣ ਇਸ ਪ੍ਰਸ਼ਾਸਨ ਤੋਂ ਆਸ ਕਰਦੇ ਹਾਂ ਵੀ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਅਸੀਂ ਕਿਸਾਨ ਯੂਨੀਅਨ ਫਤਿਹ ਏਕਤਾ ਵੱਲੋਂ ਕੋਈ ਅਗਲਾ ਸੰਘਰਸ਼ ਵਿੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਥੇ ਪਹੁੰਚੇ ਆ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਨੂੰ ਕੰਪਲੇਂਟ ਮਿਲੀ ਸੀਗੀ ਜੀ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਪਈ ਹੈ ਆਪਣੇ ਮਾਈਨਰ 'ਚ, ਉਹਦੇ ਰਿਗਾਰਡਿੰਗ ਅਸੀਂ ਬਸ ਕਾਰਵਾਈ ਕਰਾਂਗੇ।
ਹਾਂਜੀ। ਕਿਸ ਤਰ੍ਹਾਂ ਦੇ ਇੱਥੇ ਪ- ਇੰਤਜ਼ਾਮ ਪਾਏ ਗਏ ਆ, ਕੀ ਹੋ ਕੀ ਰਿਹਾ ਸੀਗਾ?
ਜਦੋਂ ਮੈਂ ਪਹੁੰਚਿਆ ਜੀ, ਇੱਥੇ ਮਸ਼ੀਨ ਪੁਲਿਸ ਵਾਲਿਆਂ ਵੱਲੋਂ ਫੜੀ ਗਈ ਸੀ ਤੇ ਇੱਕ ਆਪਣੇ ਟਰੈਕਟਰ ਟਰਾਲੀ ਹੈਗੀ ਹੈ ਰੇਤੇ ਤੇ ਭਰੀ ਹੋਈ, ਉਹ ਚੈੱਕ ਕਰਾਉਣ ਵਾਲੀ ਅੱਗੇ ਫਰਦਰ ਹੈਗੀ ਹੈ ਕਿ ਰੇਤਾ ਵਰਤੋਂ ਯੋਗ ਹੈ ਕਿ ਨਹੀਂ ਹੈਗੀ, ਉਹ ਅਸੀਂ ਟੈਸਟ ਲਈ ਅੱਗੇ ਭੇਜ ਦਾਂਗੇ ਲੈਬ 'ਚ।
ਫਰਦਰ ਕਾਰਵਾਈ ਹੁਣ ਕੀ ਕੀਤੀ ਜਾ ਰਹੀ ਹੈ?
ਹੁਣ ਇਹਨਾਂ ਤੇ ਪਰਚਾ ਹੋਊਗਾ ਜੀ ਬਸ।
ਕਿੰਨੇ ਜਣਿਆਂ ਤੇ ਜੀ?
ਜਿਹੜੇ ਬੰਦੇ ਮੌਕੇ ਤੇ ਬਸ ਹੈਗਾ, ਇੱਕ ਡਰਾਈਵਰ ਮਸ਼ੀਨ ਦਾ ਜੀ ਤੇ ਇੱਕ ਉਹ ਹੈਗਾ ਟਰੈਕਟਰ ਡਰਾਈਵਰ।
ਇਹ ਤੇ ਇੱਥੇ ਪਹੁੰਚੇ ਆ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੀ ਮੌਕੇ ਤੇ ਆਏ ਹੈਗੇ ਆ ਤੇ ਉਹ ਵਿੱਚੋਂ ਰੇਤਾ ਕੱਢਿਆ ਜਾ ਰਿਹਾ ਸੀਗਾ ਜੀ, ਤੇ ਉਹ ਆਏ ਆ ਤੇ ਉਹਨਾਂ ਦਾ ਬਣਦੀ ਕਾਰਵਾਈ ਉੱਥੇ ਕਰ ਰਹੇ ਹੈਗੇ, ਮਾਈਨਿੰਗ ਡਿਪਾਰਟਮੈਂਟ ਨਾਲ ਆਇਆ ਹੁਣ ਜੀ।
ਇਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਵੀ ਅਸੀਂ ਪਰਮਿਸ਼ਨ ਲਿੱਤੀ ਹੋਈ ਹੈ, ਕਿਹਨਾਂ ਨੇ ਪਰਮਿਸ਼ਨ ਦਿੱਤੀ ਹੈ?
ਨਹੀਂ, ਸਾਡੇ ਵੱਲੋਂ ਕੋਈ ਪਰਮਿਸ਼ਨ ਕਿਸੇ ਨੂੰ ਵੀ ਨਹੀਂ ਦਿੱਤੀ ਗਈ ਜੀ। ਸਾਨੂੰ ਵੀ ਅੱਜ ਹੀ ਮੌਕੇ ਤੇ ਪਤਾ ਲੱਗਿਆ ਵੀ ਆਹ ਚੀਜ਼ ਹੋ ਰਹੀ ਹੈਗੀ, ਤਾਂ ਕਰਕੇ ਮੌਕੇ ਤੇ ਆਏ ਹਾਂ ਜੀ।
ਕੁਛ ਅਧਿਕਾਰੀਆਂ ਕਰਮਚਾਰੀਆਂ ਦੇ ਵੀ ਨਾਂ ਸਾਹਮਣੇ ਆ ਰਹੇ ਆ ਜੀ, ਉਹ ਕਹਿੰਦੇ ਉਹਨਾਂ ਦੇ ਸਹਿਯੋਗ ਦੇ ਨਾਲ।
ਨਹੀਂ, ਸਾਡੇ ਵੱਲੋਂ ਇਹ ਜਿਹੀ ਨੌਲੇਜ ਕੋਈ ਵੀ ਨਹੀਂ ਹੈਗਾ ਜੀ ਵੀ ਕੋਈ ਕਿਸੇ ਨੇ ਕਿਹਾ ਹੋਵੇ ਇਹਨਾਂ ਨੂੰ, ਕਿਉਂਕਿ ਸਰ ਰਾਜੂਵਾਲਾ ਡਿਵੀਜ਼ਨ ਲੱਗਦੀ ਹੈਗੀ ਹੈ ਜੀ, ਤੇ ਉੱਥੋਂ ਹਜੇ ਤੱਕ ਤਾਂ ਸਾਡੇ ਸਾਹਮਣੇ ਕੋਈ ਨਹੀਂ ਹੈਗਾ ਗਾ।
ਵੈਸੇ ਗੱਲ ਕਰੀਏ, ਜਿਹੜਾ ਰੇਤਾ ਹੈ ਕਿਹੜਾ ਹੈ?
ਰੇਤਾ ਜੀ ਇਹ ਜ਼ਿਆਦਾ ਤੁਹਾਨੂੰ ਮਾਈਨਿੰਗ 'ਚ ਜਿਹੜੀ ਹੈ ਤੇ ਅਸੀਂ ਤਾਂ ਸੈਂਪਲ ਭੇਜ ਸਕਦੇ ਹੈਗੇ ਜੀ, ਜਦੋਂ ਸੈਂਪਲ ਆਊਗਾ ਉਹਦੇ ਵਿੱਚ ਵਰਤਿਆ ਜਾਊਗਾ। ਵੈਸੇ ਤਾਂ ਜੇ ਵੇਖਿਆ ਤਾਂ ਮੌਕੇ ਤੇ ਬਰੀਕ ਰੇਤਾ ਸਿਲਟ ਹੈਗੀ ਆ, ਰੇਤਾ ਆਪਾਂ ਪੂਰਾ ਰੇਤਾ ਵੀ ਨਹੀਂ ਕਹਿ ਸਕਦੇ ਜਿਹੜਾ ਆਪਾਂ ਘਰਾਂ 'ਚ ਵਰਤਦੇ ਹਾਂ, ਸਿਲਟ ਤੇ ਰੇਤਾ ਮਿਕਸ ਜਿਹਾ ਹੈਗਾ ਜੀ ਇਹਦੇ ਵਿੱਚ।
ਹੈਲੋ, ਇਹ ਤਾਂ ਦੱਸ ਰਹੇ ਹੈਗੇ ਵੀ ਅਹ, ਅੱਗੇ ਵੇਚਿਆ ਵੀ ਜਾ ਰਿਹਾ ਦੁਕਾਨਾਂ ਵਗੈਰਾ ਤੇ ਵੀ।
ਨਹੀਂ, ਇਹਦੇ ਬਾਰੇ ਸਾਨੂੰ ਕੁਛ ਵੀ ਨਹੀਂ ਪਤਾ ਜੀ ਵੀ ਇਹ ਵੇਚਿਆ ਜਾ ਰਿਹਾ ਜਾਂ ਕੀ ਕੀਤਾ ਜਾ ਰਿਹਾ, ਪਰ ਹੁਣ ਤੇ ਜਿਹੜਾ ਮੌਕੇ ਤੇ ਦੇਖਿਆ, ਹੁਣ ਮੌਕੇ ਤੇ ਕੱਢ ਕੇ ਬਾਹਰ ਰੇਤਾ ਰੱਖਿਆ ਹੋਇਆ ਜੀ ਇੱਥੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਿੰਨੇ ਵਿੱਚ ਜਿਹੜੇ ਇਨਵੋਲਵ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਜੀ ਦੇਖੋ ਜੀ, ਜਿਹੜਾ ਇਹ ਇੱਥੇ ਕਰਵਾ ਰਹੇ ਸੀਗੇ ਉਹ ਹੈਗੇ ਆ ਜੀ, ਤੇ ਜਿਹੜੇ ਜਿਹਨਾਂ ਦੀ ਮਸ਼ੀਨਾਂ ਫੜੀਆਂ ਗਈਆਂ ਉਹਦੇ ਡਰਾਈਵਰ ਹੈਗੇ ਆ ਜੀ। ਇਹਦੇ ਵਿੱਚ ਇਹ 'ਚ ਇੱਕ ਜਾਂ ਦੋ ਜਣੇ ਹੋਣਗੇ। ਇੱਕ ਮੈਂ ਟਰੈਕਟਰ ਟਰਾਲੀ ਹੈਗਾ ਜੀ, ਉਹ ਭਰਿਆ ਪਿਆ ਰੇਤੇ ਦਾ, ਇੱਕ ਜੇਸੀਬੀ ਖੜੀ ਹੈ ਜੀ, ਇੱਕ ਜਿਹੜਾ ਕਰਾ ਰਿਹਾ ਸੀਗਾ ਇੱਥੇ ਜੀ।